ਗੱਲ ਹੁਣ ਕਰਾਂਗੇ ਬਿਕਰਮ ਸਿੰਘ ਮਜੀਠੀਆ ਨੂੰ ਮਿਲੀ ਰਾਹਤ ਦੀ। ਜੀ ਹਾਂ, ਬਿਕਰਮ ਸਿੰਘ ਮਜੀਠੀਆ ਨੂੰ ਅੱਜ ਰਾਹਤ ਮਿਲੀ ਹੈ ਮੁਲਾਕਾਤ ਤੇ ਬੈਰਕ ਬਦਲੀ ਤੇ। ਮੋਹਾਲੀ ਅਦਾਲਤ ਨੇ ਇਹ ਰਿਲੀਫ ਦਿੱਤੀ ਹੈ, ਰਾਹਤ ਦਿੱਤੀ ਹੈ। ਬਿਨਾਂ ਰੋਕ ਟੋਕ ਮੁਲਾਕਾਤ ਕਰ ਸਕਣਗੇ ਬਿਕਰਮ ਮਜੀਠੀਆ ਦੇ ਵਕੀਲ। ਲਿਸਟ ਦੇ ਵਿੱਚ ਸ਼ਾਮਲ ਲੋਕ ਕੱਲੇ-ਕੱਲੇ ਮਿਲ ਸਕਣਗੇ। ਜੇਲ੍ਹ ਪ੍ਰਸ਼ਾਸਨ ਦੀ ਨਾਜਾਇਜ਼ ਦਖਲ ਅੰਦਾਜ਼ੀ ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ। ਜੀ ਹਾਂ, ਜਿਹੜੀ ਅਰਜ਼ੀ ਲਾਈ ਗਈ ਸੀ, ਇਲਜ਼ਾਮ ਉਸ ਦੇ ਵਿੱਚ ਲੱਗੇ ਸੀ ਕਿ ਨਾਜਾਇਜ਼ ਦਖਲ ਅੰਦਾਜ਼ੀ ਕੀਤੀ ਜਾ ਰਹੀ ਹੈ, ਰੋਕ ਟੋਕ ਬੇਵਜ੍ਹਾ ਕੀਤੀ ਜਾ ਰਹੀ ਹੈ, ਪਰ ਹੁਣ ਬਿਨਾਂ ਰੋਕ ਟੋਕ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਉਹਨਾਂ ਦੇ ਨਾਲ ਮੁਲਾਕਾਤ ਕਰ ਸਕਣਗੇ। ਬੈਰਕ ਬਦਲਣ ਵਾਲੀ ਅਰਜ਼ੀ ਦਾ ਵੀ ਨਿਪਟਾਰਾ ਹੋ ਗਿਆ। ਬਿਕਰਮ ਮਜੀਠੀਆ ਨੂੰ ਪੁਖਤਾ ਸੁਰੱਖਿਆ ਪ੍ਰਦਾਨ ਕੀਤੀ ਜਾਵੇ, ਅਦਾਲਤ ਨੇ ਗੱਲ ਕਲੀਅਰ ਕਰ ਦਿੱਤੀ ਹੈ, ਸਪਸ਼ਟ ਕਰ ਦਿੱਤੀ ਹੈ। ਸੋ ਇੱਕ ਵੱਡੀ ਰਾਹਤ ਅਦਾਲਤ ਵੱਲੋਂ ਮਿਲਦੀ ਨਜ਼ਰ ਆ ਰਹੀ ਹੈ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ। ਇਹ ਜਿਹੜੀਆਂ ਗੱਲਾਂ ਕਹੀਆਂ ਗਈਆਂ ਅਦਾਲਤ ਵੱਲੋਂ, ਬਿਨਾਂ ਰੋਕ ਟੋਕ ਵਕੀਲ ਮਿਲ ਸਕਣਗੇ ਤੇ ਨਾਲ ਹੀ ਸੁਰੱਖਿਆ ਮਾਮਲੇ ਦੇ ਵਿੱਚ ਵੀ, ਬੈਰਕ ਬਦਲੇ ਜਾਣ ਦੇ ਮਾਮਲੇ ਦੇ ਵਿੱਚ ਵੀ ਪਟੀਸ਼ਨ ਦਾ ਨਿਪਟਾਰਾ ਕਰਦਿਆਂ ਕਹਿ ਦਿੱਤਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਪੁਖਤਾ ਸੁਰੱਖਿਆ ਮੁਹੱਈਆ ਕਰਵਾਈ ਜਾਵੇ ਜੇਲ੍ਹ ਦੇ ਅੰਦਰ।
ਦੀ ਕੋਰਟ ਨੇ ਜੇਲ੍ਹ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਸਰਕਾਰ ਨੂੰ ਇਹ ਹਦਾਇਤ ਕੀਤੀ ਹੈ ਕਿ ਜਿਹੜੀਆਂ ਬਿਕਰਮ ਮਜੀਠੀਆ ਸਾਹਿਬ ਦੇ ਬਾਬਤ ਆਈਬੀ ਦੀਆਂ ਇਨਪੁਟ ਨੇ ਤੇ ਹੋਰ ਏਜੰਸੀਆਂ ਦੀਆਂ ਨੇ, ਜਿੱਥੇ ਬੜਾ ਕੈਟਾਗੋਰਿਕ ਹੈ, ਕਿਉਂਕਿ ਹਾਈ ਕੋਰਟ ਦੇ ਵਿੱਚ ਹੀ ਆਈਬੀ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਕਿ ਇਹਨਾਂ ਦੀ ਜਾਨ ਨੂੰ ਬੇਹੱਦ ਖਤਰਾ ਹੈ। ਸੋ ਉਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜੇਲ੍ਹ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਨੇ ਇਹ ਹਦਾਇਤ ਕੀਤੀ ਹੈ ਕਿ ਜੇਲ੍ਹ ਦੇ ਅੰਦਰ ਉਹਨਾਂ ਦੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ। ਔਰ ਦੂਸਰੀ ਜਿਹੜੀ ਅਰਜ਼ੀ ਵਿਚਾਰ ਅਧੀਨ ਸੀ, ਉਹ ਸੀ ਜਦੋਂ ਬਿਕਰਮ ਮਜੀਠੀਆ ਸਾਹਿਬ ਨੂੰ ਕਿਸੇ ਨਾਲ ਮੁਲਾਕਾਤ ਹੀ ਨਹੀਂ ਕਰਨ ਦਿੱਤੀ ਜਾ ਰਹੀ, ਨਾ ਪਰਿਵਾਰ ਦੇ ਨਾਲ, ਨਾ ਵਕੀਲਾਂ ਦੇ ਨਾਲ। ਔਰ ਇਹ ਸ਼ਾਇਦ ਪਹਿਲੀ ਵਾਰ ਹੋਇਆ, ਕਿਉਂਕਿ ਜੇਲ੍ਹ ਮੈਨੂਅਲ ਨੂੰ ਜੇ ਆਪਾਂ ਪੜ੍ਹੀਏ, ਉਹ ਬੜਾ ਕਲੀਅਰ ਹੈ ਕਿ ਪਰਿਵਾਰ ਜਾ ਕੇ ਉੱਥੇ ਕੈਦੀ ਦੇ ਨਾਲ ਮੁਲਾਕਾਤ ਕਰ ਸਕਦਾ, ਪਰ ਬਿਕਰਮ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਜੇਲ੍ਹ ਮੈਨੂਅਲ ਨੂੰ ਵੀ ਛਿੱਕੇ ਤੇ ਟੰਗਿਆ ਗਿਆ। ਸੋ ਅੱਜ ਮੋਹਾਲੀ ਦੀ ਅਦਾਲਤ ਨੇ ਇਹ ਫੈਸਲਾ ਸੁਣਾਇਆ ਕਿ ਦਸ ਬੰਦੇ ਜਿਨ੍ਹਾਂ ਦੇ ਨਾਮ ਪਰਿਵਾਰ ਦੇਗਾ, ਚਾਹੇ ਉਹ ਉਹਨਾਂ ਦੇ ਰਿਸ਼ਤੇਦਾਰ ਹੋਣ, ਚਾਹੇ ਦੋਸਤ ਹੋਣ, ਉਹ ਹਫ਼ਤੇ 'ਚ ਦੋ ਵਾਰ ਨਾਭਾ ਦੀ ਜੇਲ੍ਹ 'ਚ ਜਾ ਕੇ ਬਿਕਰਮ ਮਜੀਠੀਆ ਸਾਹਿਬ ਦੇ ਨਾਲ ਮੁਲਾਕਾਤ ਕਰ ਸਕਦੇ ਨੇ ਤੇ ਜੇਲ੍ਹ ਪ੍ਰਸ਼ਾਸਨ ਨੂੰ ਹਦਾਇਤ ਹੈ ਕਿ ਉਹ ਮੁਲਾਕਾਤ ਇੱਕ ਅਲੱਗ ਕਮਰੇ ਦੇ ਵਿੱਚ ਵਨ ਟੂ ਵਨ ਕਰਾਈ ਜਾਏ। ਤੇ ਤੀਜੀ ਜਿਹੜੀ ਅਰਜ਼ੀ ਮੋਹਾਲੀ ਅਦਾਲਤ 'ਚ ਵਿਚਾਰ ਅਧੀਨ ਸੀ, ਜਿੱਤੇ ਅੱਜ ਫੈਸਲਾ ਆਇਆ, ਉਹ ਜਿਹੜਾ ਉਸ ਦਿਨ ਪੰਜਾਬ ਸਰਕਾਰ ਨੇ ਡਰਾਮਾ ਕੀਤਾ ਕਿ ਜੀ ਚਾਲੀ ਹਜ਼ਾਰ ਪੰਨਿਆਂ ਦਾ ਉਹ ਟਰੰਕ ਭਰ ਕੇ ਲਿਆਏ ਸੀ, ਤੇ ਹੁਣ ਉਹਦੀ ਕਾਪੀ ਤੱਕ ਨਾ ਸਾਨੂੰ ਵਕੀਲ ਸਾਹਿਬਾਨਾਂ ਨੂੰ, ਨਾ ਮਜੀਠੀਆ ਸਾਹਿਬ ਨੂੰ ਉਹਦੀ ਕਾਪੀ ਨਹੀਂ ਸਰਕਾਰ ਦੇ ਰਹੀ ਸੀ। ਸੋ ਅਦਾਲਤ ਨੇ ਅੱਜ ਉਹਦੇ ਤੇ ਵੀ ਫੈਸਲਾ ਕਰਦੇ ਆਦੇਸ਼ ਕੀਤਾ ਕਿ ਉਸ ਚਲਾਨ ਦੀ ਜਿਹੜੀ ਕਾਪੀ ਹੈ, ਉਹ ਵਕੀਲ ਸਾਹਿਬਾਨਾਂ ਨੂੰ ਵੀ ਤੇ ਬਿਕਰਮ ਮਜੀਠੀਆ ਸਾਹਿਬ ਨੂੰ ਵੀ ਉਹ ਕਾਪੀ।
ਦਲਜੀਤ ਸਿੰਘ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਰਹੇ ਨੇ ਇਸੇ ਖਬਰ ਤੇ ਹੋਰ ਅਪਡੇਟ ਲਈ। ਫਿਲਹਾਲ ਸਿੱਧਾ ਰੁਖ ਕਰਾਂਗੇ। ਜੀ ਦਲਜੀਤ, ਤੁਹਾਡੇ ਕੋਲੋਂ ਜਾਨਣਾ ਚਾਹਾਂਗੇ, ਜਿਹੜੀ ਵੱਡੀ ਰਾਹਤ ਬਿਕਰਮ ਸਿੰਘ ਮਜੀਠੀਆ ਨੂੰ ਮਿਲਦੀ ਨਜ਼ਰ ਆ ਰਹੀ ਹੈ, ਕੀ ਇਸ ਦੇ ਅਰਥ ਨੇ?
ਅਹ ਦੇਖੋ ਬਿਲਕੁਲ ਅਮਿਤ, ਅਹ ਬਿਕਰਮ ਮਜੀਠੀਆ ਵੱਲੋਂ ਜੇਲ੍ਹ ਦੇ ਵਿੱਚ ਜਿਹੜੀ ਬੈਰਕ ਹੈਗੀ ਉਹਨੂੰ ਬਦਲਣ ਦੀ ਇੱਕ ਪਟੀਸ਼ਨ ਪਾਈ ਗਈ ਸੀਗੀ। ਉਸ ਪਟੀਸ਼ਨ ਦਾ ਅੱਜ ਜਿਹੜਾ ਹੈਗਾ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਵੱਲੋਂ ਨਿਪਟਾਰਾ ਕਰ ਦਿੱਤਾ ਗਿਆ ਗਾ। ਇਹਦੇ ਵਿੱਚ ਇੱਕ ਤਾਂ ਸੁਰੱਖਿਆ ਨੂੰ ਲੈ ਕੇ ਜਿਹੜੇ ਸਵਾਲ ਚੁੱਕੇ ਗਏ ਤੇ ਕਿ ਅਹ ਉਹਨਾਂ ਨੂੰ ਜਿਹੜੀ ਅਹ ਸੁਰੱਖਿਆ ਦਿੱਤੀ ਜਾਵੇ ਜੇਲ੍ਹ ਦੇ ਵਿੱਚ, ਕਿਉਂਕਿ ਉਹ ਅਜਿਹੇ ਕੈਦੀਆਂ ਨਾਲ ਰਹਿ ਰਹੇ ਨੇ, ਉਹਨਾਂ ਨੂੰ ਅਹ ਜਿਹੜਾ ਹੈਗਾ ਸੁਰੱਖਿਆ ਨੂੰ ਲੈ ਕੇ ਖਤਰਾ ਹੈਗਾ। ਉਹ ਹੁਣ ਜਿਹੜਾ ਹੈਗਾ ਉਸਦੇ ਉੱਪਰ ਅਹ ਮਾਨਯੋਗ ਕੋਰਟ ਨੇ ਜਿਹੜੇ ਕਿ ਉਹਨਾਂ ਨੂੰ ਆਰਡਰ ਕੀਤੇ ਨੇ ਕਿ ਇਹਨਾਂ ਨੂੰ ਜਿਹੜਾ ਹੈਗਾ ਪ੍ਰੋਪਰ ਜਿਹੜੀ ਉਹਨਾਂ ਨੂੰ ਨਿਗਰਾਨੀ, ਜੇਲ੍ਹ ਦੀ ਨਿਗਰਾਨੀ ਦੇ ਵਿੱਚ ਰੱਖਿਆ ਜਾਵੇ ਤਾਂ ਕਿ ਉਹਨੂੰ ਪ੍ਰੋਪਰ ਸੁਰੱਖਿਆ ਦਿੱਤੀ ਜਾਵੇ। ਦੂਜਾ, ਅਹ ਜਿਹੜੇ ਉਹਨਾਂ ਦੇ ਜਿਹੜੇ ਵਕੀਲ ਮਿਲਣ ਜਾਂਦੇ ਸੀਗਾ ਜਾਂ ਰਿਸ਼ਤੇਦਾਰ ਮਿਲਣ ਜਾਂਦੇ ਸੀਗੇ, ਉਹਨਾਂ ਨੂੰ ਜਿਹੜਾ ਕਾਫੀ ਜਿਹੜਾ ਰੋਕਿਆ ਟੋਕਿਆ ਜਾਂਦਾ ਸੀਗਾ ਉੱਥੇ ਜੇਲ੍ਹ ਪ੍ਰਸ਼ਾਸਨ ਵੱਲੋਂ। ਉਹ ਵੀ ਹੁਣ ਜਿਹੜਾ ਹੈਗਾ ਮਾਨਯੋਗ ਅਦਾਲਤ ਨੇ ਇਹ ਆਰਡਰ ਕਰਤੇ ਨੇ ਕਿ ਉਹਨਾਂ ਨੂੰ ਜਿਹੜੇ ਕਿ ਮਿਲਣ ਦੀ ਇਜਾਜ਼ਤ ਹੈਗੀ। ਅਹ ਜਿਹਨਾਂ ਦਸ ਬੰਦਿਆਂ ਦਾ ਲਿਸਟ ਦੇ ਵਿੱਚ ਨਾਮ ਹੋਏਗਾ ਉਹ ਇਕੱਲੇ ਤੇ ਉਹਨਾਂ ਦੇ ਜਿਹੜੇ ਵਕੀਲ ਹੈਗੇ ਉਹ ਉਹ ਜੇਲ੍ਹ ਦੇ ਵਿੱਚ ਉਹਨਾਂ ਨਾਲ ਮੁਲਾਕਾਤ ਕਰ ਸਕਦੇ ਨੇ। ਇਹਦੇ ਨਾਲ ਨਾਲ ਉਹਨਾਂ ਵੱਲੋਂ ਇੱਕ ਚਾਰਜ ਸ਼ੀਟ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਕਿ ਪੰਜਾਬ ਸਰਕਾਰ ਨੇ ਉਹਦੇ ਵਿੱਚ ਪਾਈ ਸੀਗੀ, ਚਾਰਜ ਸ਼ੀਟ ਦਾਖਲ ਕੀਤੀ ਸੀਗੀ, ਉਹਦੀ ਕਾਪੀ ਜਿਹੜੀ ਹੈਗੀ ਉਹਨਾਂ ਨੂੰ ਨਹੀਂ ਦਿੱਤੀ ਗਈ ਸੀਗੀ। ਤਾਂ ਹੁਣ ਜਿਹੜਾ ਗਾ ਉਹਨਾਂ ਨੂੰ ਹਾਰਡ ਕਾਪੀ ਦੇਣ ਦੇ ਵੀ ਜਿਹੜੇ ਹੈਗੇ ਅਦਾਲਤ ਵੱਲੋਂ ਜਿਹੜੇ ਹੁਕਮ ਕੀਤੇ ਗਏ।
ਬੇਸ਼ੁਕਰੀਆ ਸਾਰੀ ਜਾਣਕਾਰੀ ਦਿਲਜੀਤ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਵੱਡੀ ਰਾਹਤ ਬਿਕਰਮ ਸਿੰਘ ਮਜੀਠੀਆ ਨੂੰ ਅਦਾਲਤ ਵੱਲੋਂ ਮਿਲਦੀ ਨਜ਼ਰ ਆ ਰਹੀ ਹੈ।